Punjab ਦੇ ਵਿੱਚ ਨਵੀਂ ਸਰਕਾਰ ਬਣੀ ਨੂੰ 3 ਮਹੀਨੇ ਤੋਂ ਜ਼ਿਆਦਾ ਦਾ ਸਮਾਂ ਹੋ ਚੁੱਕਿਆ ਹੈ। ਹਰ ਇੱਕ ਹਲਕੇ ਦੇ ਵਿੱਚ ਹਰ ਇੱਕ MLA ਆਪਣੀ ਡਿਊਟੀ ਬਾਖੂਬੀ ਨਿਭਾਉਂਦੇ ਹੋਏ ਲੋਕਾਂ ਨੂੰ ਦਰਪੇਸ਼ ਆ ਰਹੀਆਂ ਮੁਸ਼ਕਲਾਂ ਨੂੰ ਹੱਲ ਕਰਵਾਉਣ ਦੇ ਲਈ ਜਿੱਥੇ ਵਚਨਬੱਧ ਹੈ, ਉੱਥੇ ਆਮ ਆਦਮੀ ਪਾਰਟੀ ਦੇ MLA ਸਾਹਿਬਾਨ ਵੱਲੋਂ ਰਿਸ਼ਵਤਖੋਰੀ ਨੂੰ ਠੱਲ੍ਹ ਪਾਉਣ ਦੇ ਲਈ ਵੀ ਬਹੁਤ ਕਰੜੇ ਕਦਮ ਚੁੱਕੇ ਜਾ ਰਹੇ ਨੇ, ਜਿਸ ਦੇ ਰਿਜ਼ਲਟ ਸਾਰਥਕ ਤੌਰ ਤੇ ਵੀ ਸਾਹਮਣੇ ਆ ਰਹੇ ਨੇ। ਹੁਣ ਤੱਕ ਅਨੇਕਾਂ ਅਜਿਹੇ ਲੋਕਾਂ ਨੂੰ ਫੜਿਆ ਗਿਆ ਜੋ ਕਿ ਲੋਕਾਂ ਦਾ ਖੂਨ ਚੂਸ ਰਹੇ ਸਨ, ਆਪਣੀ ਸਰਕਾਰੀ ਕੁਰਸੀ ਤੇ ਬੈਠ ਕੇ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਨੂੰ ਰਿਸ਼ਵਤ ਦੇ ਤੌਰ ਤੇ ਲੈ ਰਹੇ ਸਨ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸਹੁੰ ਚੱਕਦੇ ਹੀ ਐਲਾਨ ਕਰ ਦਿੱਤਾ ਸੀ ਕਿ ਹੁਣ ਪੰਜਾਬ ਦੇ ਵਿੱਚ ਰਿਸ਼ਵਤਖੋਰੀ ਨਹੀਂ ਰਹਿਣ ਦਿੱਤੀ ਜਾਵੇਗੀ। ਉੱਥੇ ਹੀ ਹਲਕਾ ਸਮਰਾਲਾ ਤੋਂ MLA JagtarSinghDyalpura ਨੇ ਵੀ ਮਾਛੀਵਾੜਾ ਤਹਿਸੀਲ ਦੇ ਵਿੱਚ ਇੱਕ ਪਟਵਾਰੀ ਨੂੰ ਉਸ ਸਮੇਂ ਰੰਗੇ ਹੱਥੀਂ ਫੜਿਆ ਜਦੋਂ ਕਿਸੇ ਤੋਂ ਰਿਸ਼ਵਤ ਦੇ ਰੂਪ ਦੇ ਵਿੱਚ 15,000 ਰੁਪਏ ਨਗਦ ਲਏ ਗਏ। ਦੱਸ ਦਈਏ ਕਿ ਸੌਦਾ 25,000 ਦੇ ਵਿੱਚ ਹੋਇਆ, 10,000 ਪਹਿਲਾਂ ਲੈ ਲਿਆ ਗਿਆ ਤੇ MLA ਸਾਹਿਬਾਨ ਨੇ ਜਾ ਕੇ ਆਪ ਕਾਰਵਾਈ ਕੀਤੀ ਹੈ, ਜਿਸ ਦੀ ਪੂਰੇ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਸਰਾਹਨਾ ਹੋ ਰਹੀ ਹੈ। ਹਰ ਕੋਈ ਮਾਣ ਮਹਿਸੂਸ ਕਰ ਰਿਹਾ ਹੈ ਕਿ MLA ਸਾਹਿਬ ਦੀ ਸੋਚ ਕਦੇ ਜੋ ਉਹਨਾਂ ਨੇ ਚੁਣਿਆ ਉਹ ਉਹਨਾਂ ਦਾ ਗਲਤ ਫੈਸਲਾ ਨਹੀਂ ਸੀ ਅਤੇ ਜਿਸ ਤਰ੍ਹਾਂ ਦੇ ਕੰਮ MLA JagtarSinghDyalpura ਵੱਲੋਂ ਕੀਤੇ ਜਾ ਰਹੇ ਨੇ, ਅਜਿਹੇ ਕੰਮਾਂ ਦੀ ਜ਼ਰੂਰਤ ਹੈ ਤਾਂ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾ ਸਕੇ। ਸੋ ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਮੌਕੇ ਦੀ ਕਾਰਵਾਈ ਦੀ ਇਸ ਵੀਡੀਓ ਵੱਲ।
ਪੈਸੇ ਕੱਢੋ 15,000, 15,000 ਰੁਪਏ ਕੱਢੋ।
15,000 ਰੁਪਏ ਕੱਢੋ ਰਿਸ਼ਵਤ ਵਾਲਾ। 590 537।
ਇਧਰ ਅੱਜ
590।
ਹਾਂ, 590 537 ਕਰੀਏ। ਅੱਛਾ,
10,000 ਪਹਿਲਾਂ ਲਿਆ।
ਆ ਅਰਸ਼ ਪੁੱਤ, 590 535।
ਇਹ ਦੇ ਗਿਆ ਮੈਨੂੰ ਜਨਾਬ।
ਨਹੀਂ ਨਹੀਂ,
ਨਹੀਂ, ਇਹ ਦਿੱਤੇ ਜਨਾਬ।
ਨਹੀਂ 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 ਨਹੀਂ, ਇਹ ਇੱਕ ਕਿਵੇਂ ਹੋਇਆ?
ਅੱਜ 10,000 ਪਹਿਲਾਂ ਲਿਆ ਸੀ, 25,000 ਸੌਦਾ ਹੋਇਆ।
ਆ ਦੇਖੀ ਇੱਧਰ 86 ਕਰੀ ਪਤਾ,
ਲੇਟ ਕਰ ਕਾਰਡ।
86 640।
86 640। ਲਓ ਜੀ, ਚਲੋ ਸਾਰੇ ਹੀ ਮਿਲਦੇ ਨੇ ਲਗਭਗ ਤੁਹਾਡੇ ਕੋਲ ਹੈਗੀ ਹੈ। ਮੰਨਦੇ ਹੋ ਤੁਸੀਂ ਗਲਤੀ ਹੋਈ ਹੈ?
ਗਲਤੀ ਹੋਈ ਕੋਈ ਜਨਾਬ।
ਕਿਉਂ ਕੀਤੀ ਹੈ ਇਹ?
ਇਹ ਮੇਰੇ ਕੋਲੇ ਪਰਸੋਂ ਆ ਕੇ ਇੱਥੇ ਮੇਰੇ ਕੋਲੇ ਹਲਕਾ ਨਹੀਂ ਗਾ, ਕੁਛ ਨਹੀਂ ਗਾ। ਇਹਨਾਂ ਨੇ ਕਿਹਾ ਮੇਰਾ ਕੰਮ ਕਰਾ ਦਿਓ, ਜਿੱਥੋਂ ਮਰਜ਼ੀ ਕਰਾ ਦਿਓ, ਕਿ ਦੇ ਲਾ ਕੇ ਕਰਾ ਦਿਓ, ਕੁਛ ਕਰਾ ਦਿਓ।
ਹਾਂ, ਠੀਕ ਆ।
ਪੈਸੇ ਲੈ ਕੇ ਹਲਕਾ ਆ ਜਾਂਦਾ ਤੁਹਾਡੇ ਕੋਲ।
ਇਹ ਪੈਸੇ ਲੈ ਕੇ ਹੋ ਗਿਆ ਹਲਕਾ।
ਜਨਾਬ, ਹਲਕਾ ਤਾਂ ਹੁਣ
ਸਾਰੇ ਪੰਜਾਬ ਦਾ ਇਸ ਟਾਈਮ ਮੈਨੂੰ ਪਤਾ ਕੀ ਹਾਲਾਤ ਬਣਾਏ ਨੇ। ਮਿੰਨਤਾਂ ਕਰਦੇ ਆ, ਕਿਸੇ ਦਾ ਲੋਨ ਕਰਾਉਣੇ ਦਾ ਵਿਚਾਰੇ ਹਰੇਕ ਬੰਦੇ ਦੀ ਰਗਾ ਦੂਈ ਕੀਤੀ ਪਈ ਨੇ ਤੁਸੀਂ ਲੋਕਾਂ ਨੇ। ਤੁਹਾਨੂੰ ਇਹ ਪਤਾ ਬੰਦੇ ਮਜਬੂਰ ਕਿੰਨੇ ਨੇ? ਕਿਸੇ ਨੇ ਵਿਆਹ ਕਰਨਾ, ਕਿਸੇ ਨੇ ਜਵਾਕ ਭੇਜਣਾ ਬਾਹਰ, ਤੇ ਤੁਸੀਂ ਲੋਕਾਂ ਨੇ ਡਰਾਮਾ ਬਣਾਇਆ ਪਿਆ। ਜੇ ਪੈਸੇ ਦੇ ਦੋ ਤਾਂ ਕੰਮ ਹੋ ਜਾਊਗਾ, ਨਹੀਂ ਕੰਮ ਹੈ ਨਹੀਂ। ਕਿੰਨੀ ਤਨਖਾਹ ਤੁਹਾਡੀ?
ਕਿ ਨਹੀਂ?
ਬਾਹਰ
ਥੋੜਾ 62,000 ਰੁਪਈਏ ਨਾਲ ਗੁਜ਼ਾਰਾ ਨਹੀਂ ਹੁੰਦਾ ਇੱਥੇ। 5-5, 7-700 ਵਾਲੇ ਨੂੰ ਤੁਸੀਂ ਤੰਗ ਕਰਨ ਲੱਗੇ ਹੋ। ਕੀ ਕਰੋਗੇ ਤੁਸੀਂ? ਕੋਈ ਪ੍ਰਮਾਤਮਾ ਨੂੰ ਜਾ ਕੇ ਵੀ ਜਵਾਬ ਦੇਣਾ ਤੁਸੀਂ। ਐਡੀ ਵੱਡੀਆਂ ਜ਼ਿੰਮੇਵਾਰੀਆਂ, ਲੋਕਾਂ ਨੂੰ ਨੌਕਰੀ ਮਿਲਦੀ, ਐਡੀ ਵਧੀਆ ਨੌਕਰੀ ਮਿਲੀ ਸੀ, ਕੁਰਸੀ ਤੇ ਬੈਠੇ ਹੋ ਤੁਸੀਂ, ਫਿਰ ਵੀ ਤੁਹਾਡੇ ਵਾਲਾ ਕੰਮ।
ਸਰ, ਮੈਨੂੰ 4 ਸਾਲ ਹੋ ਗਏ ਤਕਸੀਮ ਤੇ ਗਏ ਨੂੰ। 4 ਸਾਲ ਵੀ ਘੀਸੀਆਂ ਕਰਾਤੀਆਂ, ਮੈਨੂੰ ਰੋਣਾ ਕਰਾਤਾ। ਇੱਕ ਗੱਡੀ ਦਾ 1000 ਦਾ ਗੇੜਾ ਤੇ 1000 ਦਾ ਮੇਰਾ ਨੁਕਸਾਨ। ਮੈਂ ਕਿਹਦਾ ਕਿਹਦਾ ਨਾਂ ਕਰਾਵਾਂ? ਇਹਨਾਂ ਨੇ ਸਾਰੇ ਲੁੱਟ ਕੇ ਖਾ ਲਿਆ ਮੈਨੂੰ ਇਸ ਮਹਿਕਮੇ ਨੇ।
ਐਸੇ ਮਹਿਕਮੇ ਨੇ
ਸਿਰਫ ਇਹਨਾਂ ਨੇ ਮੇਰੇ ਡੀਲ ਪਹਿਲੀ ਵਾਰ ਹੋਈ ਹੈ। ਦੇਖੋ,
ਨਾਲੇ ਸ਼ਾਬਾਸ਼ੀ ਮਹਿਕਮੇ ਸਾਰੇ, ਮਤਲਬ ਟੋਟਲੀ ਹੀ ਹਾਲ ਆ, ਤੁਹਾਡੀ ਗੱਲ ਨਹੀਂ ਹੈਗੀ ਤੇ ਹੈ ਸਾਰੇ ਹੀ ਹਾਲ ਆ।
ਆ ਜੀ।
ਕੀ ਕਹੋਗੇ ਤੁਸੀਂ ਤੇ ਕੀ ਗੱਲ ਕਰੋਗੇ ਹਨਾ?
ਇਹ ਬੇਨਤੀ ਸਿਰਫ ਇਹ ਕਰਦਾ, ਇਹਨਾਂ ਨੇ ਪੈਸੇ ਲੈ ਕੇ ਮੇਰਾ ਕੰਮ ਕਰਦਾ। ਮੈਂ ਇਹ ਕਹਿੰਦਾ, ਪੈਸੇ ਲੈ ਕੇ ਤਿੰਨ ਚਾਰ ਮੇਰਾ ਕੰਮ ਕਰਦਾ, ਬਾਕੀਆਂ ਨੂੰ ਖਬਰ ਪੈਸੇ ਲੈ ਕੇ ਵੀ ਕੰਮ ਨਹੀਂ ਕੀਤਾ।
ਹਾਂ,
4 ਸਾਲ ਦੇ ਮੇਰੀ ਕੀਸੀਆਂ ਕਰਾਤੀਆਂ।
ਮੇਰੇ ਕੋਲ ਜਨਾਬ ਸ਼ੁੱਕਰਵਾਰ ਆਏ।
ਇਹ ਮੈਂ ਇਹਨੇ ਮੈਂ ਖਿਲਾਫ ਇਹ ਨਹੀਂ ਕਹਿੰਦਾ, ਮੇਰਾ ਪੈਸੇ ਲੈ ਕੇ ਨੇ ਕੰਮ ਕਰਦਾ, ਬਾਕੀ ਨੇ ਪੈਸੇ ਲੈ ਕੇ ਵੀ ਕੰਮ ਨਹੀਂ ਕੀਤਾ। ਇੰਨਾ ਮੈਂ ਲੁਧਿਆਣੇ ਤੋਂ ਆਇਆ।
ਬਾਕੀ ਉਹ ਉਹੀ ਤਾਂ ਗੱਲ, ਲੰਦੇ ਸਾਰੇ ਨੇ, ਬਸ ਤੇਰੀ ਥੋੜੀ ਸੈਟਿੰਗ ਨਹੀਂ ਹੋਈ ਹੋਣੀ ਜੀ, ਲੰਦੇ ਸਾਰੇ ਨੇ ਇੱਥੇ।
ਨਹੀਂ ਲੈਂਦੇ, ਲੈ ਕੇ ਨਹੀਂ, ਲੈ ਕੇ
ਨਹੀਂ ਨਹੀਂ, ਪੈਸੇ ਲਈ ਗਏ।
ਉੱਪਰ ਉੱਪਰ ਕਿੰਨਾ ਦਿੱਤਾ?
ਕੰਮ ਨਹੀਂ ਕੀਤਾ।
ਉੱਪਰ ਵੀ ਦੇ ਕੇ
ਜਨਾਬ ਦਾ ਫੋਨ ਵੀ ਕਰਾਇਆ ਸੀਗਾ, ਜਨਾਬ ਦਾ ਫੋਨ ਕਰਾਇਆ, ਫੋਨ ਤੇ ਵੀ ਮੇਰਾ ਕੰਮ ਨਹੀਂ ਹੋਇਆ।
ਹਾਂ ਹਾਂ,
ਮੈਨੂੰ 2-3 ਮਹੀਨੇ ਫੋਨ ਦੇ ਬਾਅਦ ਵੀ ਲੱਗੇ ਨੋਟ ਹੋਇਆ।
ਕਿਹੜੀ ਜਗ੍ਹਾ ਤੋਂ ਤੁਸੀਂ?
ਲੁਧਿਆਣਾ ਲੋਕ, ਲੁਧਿਆਣਾ ਲੋਕ
ਹੈ
ਆ ਲਿਆ ਜੀ 15,000, ਕਹਿੰਦਾ 10,000 ਪਹਿਲਾਂ ਲਿਆ ਸੀ, 15 ਅੱਜ ਲਿਆ।
ਸਰ, ਮੈਂ ਨਿਸ਼ਾਨਦੇਹੀ ਅਪਲਾਈ ਕੀਤੀ ਹੈ, ਮੈਨੂੰ 3 ਮਹੀਨੇ ਹੋ ਗਏ। ਮੇਰੇ ਤੇ ਪਰਚਾ ਤਾਂ ਹੋ ਗਿਆ, ਬਸ ਰਸਤਾ ਪਾਇਆ। ਮੈਂ ਆਪ ਕਹਿੰਦਾ ਮੈਨੂੰ ਨਿਸ਼ਾਨਦੇਹੀ ਕਰੋ, ਸਾਡੇ ਤੇ ਜ਼ਮੀਨ ਹੈ। ਦੁਬਾਰਾ ਪਰਚਾ ਫਿਰ ਮੈਨੂੰ ਕਰਨ ਤਿਆਰ। ਮਿਹਰਬਾਨ ਇਹ ਥਾਣਾ ਮੈਂ ਸਿਰਫ ਮੇਰੇ ਤੇ ਫਿਰ ਪਰਚਾ ਕਰਨ ਤਿਆਰ ਬੈਠੇ ਆ, ਮੇਰੇ ਤੇ ਫਿਰ ਪਰਚਾ ਕਰਨਾ।
ਤਾਂ ਮੇਰੇ ਕੋਲ ਕਦੇ ਨਹੀਂ ਆਏ। ਮੈਨੂੰ ਇੱਕ ਵਾਰੀ ਦੱਸ ਦੇਣ ਕਦੇ, ਮੈਨੂੰ ਇੱਕ ਵਾਰੀ ਇਹ ਦੱਸ।
3 ਸਾਲ ਪਹਿਲਾਂ ਪਰਚਾ ਮੇਰੇ ਤੇ ਹੋਇਆ।
ਮੇਰੀ ਇੱਕ ਬੇਨਤੀ ਹੈ, ਮੇਰੀ ਇੱਕ ਬੇਨਤੀ ਹੈ ਸਰ, ਇਹ ਦੱਸ ਦਿਓ, ਮੈਂ ਤੁਹਾਨੂੰ ਬਹੁਤ ਖੱਜਲ, ਤੁਸੀਂ ਪਹਿਲਾਂ ਕਦੇ ਆਏ ਹੋਵੋ ਕਦੇ?
ਮੈਂ ਖੇਤੀ ਵੀ ਨਹੀਂ ਕਰਦਾ 15 ਸਾਲ ਦੀ, ਜ਼ਮੀਨ ਠੇਕੇ ਦਿੱਤੀ ਆ। ਹਾਂਜੀ, ਨਹੀਂ ਤੁਸੀਂ ਨਹੀਂ ਕੀਤਾ, ਮੈਂ ਕਹਿੰਦਾ ਖੱਜਲ ਨਹੀਂ ਕੀਤਾ। ਇਹਨਾਂ ਨੇ ਪੈਸੇ ਲੈ ਕੇ 3 ਤੇ 4 ਮੈਨੂੰ ਹਫਤਾ ਕਿਹਾ ਸੀਗਾ, ਪਰ ਕੰਮ 3 ਦਿਨ ਚ ਕਰਤਾ।
ਮੈਂ ਤੁਹਾਨੂੰ ਸ਼ੁੱਕਰਵਾਰ ਆਏ ਮੇਰੇ ਕੋਲ, ਪਹਿਲੀ ਦਫਾ ਆਏ ਕਦੇ ਇਹਨਾਂ ਨੇ 6 ਮਹੀਨੇ ਮੈਂ
ਮੈਂ ਸ਼ਾਬਾਸ਼ ਕਹਾਂ, ਪੈਸੇ ਲੈ ਕੇ ਕੰਮ ਕਰਦਾ, ਬਾਕੀ ਤਾਂ ਪੈਸੇ ਲੈ ਕੇ ਵੀ ਕੰਮ ਨਹੀਂ ਕਰਦੇ। ਮੈਂ ਕਿਹਦਾ ਕਿਹਦਾ ਨਾਂ ਕਰਾਵਾਂ?
ਆਹ ਹਾਲਾਤ ਬਣੇ ਹੋਏ ਨੇ ਜੀ, ਕੰਮ ਦੇ ਕੇ ਪੈਸੇ ਕਿਉਂ ਤਾਂ ਵੀ ਲੋਕ ਸ਼ਾਬਾਸ਼ੀ ਦਿੰਦੇ ਨੇ।
ਮੇਰੀ ਮਾਤਾ 90 ਸਾਲ ਦੀ ਬੈਠੀ ਇੱਥੇ, 90 ਸਾਲ ਦੀ ਮਾਤਾ, 90 ਸਾਲ।
ਇਹਨਾਂ ਤੋਂ ਪੈਸੇ ਕਿਉਂ ਲਿੱਤੇ ਤੁਸੀਂ?
ਜਨਾਬ, ਇਹਨਾਂ ਨੇ ਖੁਦ ਕਿਹਾ ਕਿ ਮੇਰਾ ਕਹਿ ਕੂ ਕੇ ਕਿ ਜਿੱਦਾਂ ਮਰਜ਼ੀ ਕਰਾ ਦਿਓ ਮੈਨੂੰ, ਤੁਹਾਨੂੰ ਨਹੀਂ ਮੈਂ ਕੁਛ ਵੀ ਦਿੰਦਾ, ਨਾ ਤੁਹਾਡੇ ਤੋਂ ਲੈਣਾ, ਮੈਂ ਲੁਧਿਆਣੇ ਤੋਂ ਆ, ਤੁਹਾਡਾ ਗੁਆਂਢੀ ਆ, ਮੇਰਾ ਕੰਮ ਕਰਾ ਦਿਓ ਕਹਿ ਕੇ ਕਰਕੇ ਬਸ। ਪੁੱਛੋ ਇਹਨਾਂ ਨੂੰ ਇੱਕ ਵਾਰੀ, ਤੁਹਾਡੇ ਤੋਂ ਮੰਗੀ, ਕੋਈ ਤੁਹਾਡੇ ਨਾਲ ਗੱਲ ਹੋਈ ਆ?
ਦੇਖੋ, ਬਿਨਾਂ ਪੈਸੇ ਤੁਸੀਂ 40 ਮੰਗਿਆ ਸੀਗਾ ਜੀ, ਮੈਂ 20 ਦਿੰਦਾ ਸੀ, 25 ਸੈਟਿੰਗ ਹੋਈ ਸੀ।
ਤੁਸੀਂ ਮੈਨੂੰ
ਮੇਰੀ ਮਜਬੂਰੀ ਸੀ, ਮੈਨੂੰ 1000 ਰੁਪਏ ਗੇੜਾ ਤੇ ਦਿਹਾੜੀ ਸਾਰੀ ਗੁੱਲ ਹੁੰਦੀ ਆ। ਜੇ ਉਹ ਨਾਲ ਲੈ ਕੇ ਆਉਣਾ, ਦੇਖੋ ਉਹ ਵੀ ਖਰਚਾ ਹੁੰਦਾ।
ਸ਼ੁੱਕਰਵਾਰ ਤੋਂ ਪਹਿਲਾਂ
4 ਸਾਲ ਹੋ ਗਏ ਮੈਨੂੰ।
ਤੁਸੀਂ ਮੇਰੇ ਕੋਲ ਕਦੇ ਆਏ ਹੋ?
ਨਹੀਂ ਭੈਣ, ਹਾਂ, ਤੁਹਾਨੂੰ ਦੂਜੀ ਵਾਰ ਮੇਰੇ ਕੋਲ ਅੱਜ ਆਇਆ। ਪਹਿਲੀ ਵਾਰ ਸੈਟਿੰਗ ਕਰਕੇ ਪੈਸੇ ਦੇ ਲਈ, ਅੱਜ ਦੇਣ ਆਇਆ ਤੁਹਾਨੂੰ।
ਦੇਖੋ ਮਹਾਰਾਜ, ਕਿੱਥੇ ਕੀ ਮਾਹੌਲ ਆ, ਪਰ ਤੁਸੀਂ ਸ਼ੁਕਰਾਨਾ ਕਰਨ ਜੋਗੇ ਇਹ ਕਿਤੇ ਇੱਕ ਥੋੜ੍ਹਾ ਹੁੰਦੇ ਨੇ ਗੱਲਾਂ।
ਸਰ, ਮੈਂ ਮੰਨਦਾ ਗਲਤੀ ਹੋ ਗਈ।
ਇੱਕ ਸਾਲ ਦਾ ਤਹਿਸੀਲਦਾਰ ਸਾਹਿਬ ਨੇ ਇੱਕ ਸਾਈਨ ਕਰਨ ਦੇ ਇੱਕ ਸਾਲ ਕੀਤਾ। ਮੈਂ ਜਨਾਬ ਤੋਂ ਫੋਨ ਕੀਤਾ ਤਾਂ ਮੇਰੇ ਸਾਈਨ ਹੋਇਆ। ਪੱਬੀ ਸਾਹਿਬ ਨੇ ਇੱਕ ਸਾਲ ਮੈਨੂੰ ਸਾਈਨ ਨਹੀਂ ਕੀਤੇ।
ਸਾਨੂੰ ਤਕਸੀਮ ਦੇ ਸਾਈਨ ਕਰਨ ਦਾ ਇੱਕ ਸਾਲ।
ਸਾਰਿਆਂ ਦੇ ਇਹੀ ਹਾਲ ਆ, ਮੈਂ ਚਾਹੇ ਕੁਛ ਵੀ ਕਹੀ ਜਾਓ, ਇੰਨਾ ਬੁਰਾ ਹਾਲ ਹੋਇਆ ਪਿਆ ਆ।
ਹਾਂਜੀ ਹਾਂਜੀ। ਹੁਣ ਨਾ ਕਿਹਦਾ ਕਿਹਦਾ ਲਵਾਂ?
ਛੱਡੀ ਬੈਠੇ, ਮੈਂ ਉਹੀ ਤਾਂ ਗੱਲ ਆ, ਛੱਡੀ ਬੈਠੇ ਨੇ, ਵਾਧੂ ਚਾਰਜ ਛੱਡਤੇ ਇਹਨਾਂ ਨੇ।
ਹਾਂਜੀ ਹਾਂਜੀ।
ਪਹਿਲਾਂ ਕਰਦੇ ਸੀ, ਪਹਿਲਾਂ ਸਹੀ ਸੀ, ਹੁਣ ਛੱਡੀ ਬੈਠੇ ਨੇ। ਠੀਕ ਆ, ਲੋਕਾਂ ਦਾ ਤਾਂ ਹੈ ਹੀ ਨਹੀਂ।
ਆਪਾਂ 25,000 ਲੈ ਕੇ ਵਾਧੂ ਵਾਲਾ ਕੀਤਾ ਵਾ।
ਮੈਂ ਉਹੀ ਇਹਨਾਂ ਦੇ ਹੋਰ ਜੀ ਪੈਸੇ ਲੈ ਕੇ ਤਾਂ ਕੰਮ ਹੁੰਦਾ, ਬਿਨਾਂ ਪੈਸੇ ਦੇ ਪਟਵਾਰੀਆਂ ਨੇ।
ਠੀਕ ਆ, ਲੋਕਾਂ ਦਾ ਤਾਂ ਹੈ ਉਹ ਨਹੀਂ ਬਿਲਕੁਲ ਵੀ ਕਿਸੇ ਮਹਿਕਮੇ ਨੂੰ ਵੀ ਹਾਂ ਕੀ ਆ, ਕੀ ਉਹਨਾਂ ਦੀ ਮੁਸ਼ਕਿਲਾਂ ਨੇ, ਕੀ ਗੱਲਾਂ ਬਾਤਾਂ ਨੇ।
ਹਾਂਜੀ। ਇਹ ਵੀ ਮੇਰੇ ਬੇਸ਼ਰਮ ਹੋ ਗਿਆ। ਦੇਖੋ, ਮੈਂ ਪ੍ਰਾਪਰਟੀ ਦਾ ਕੰਮ ਕਰਦਾ, ਮੈਨੂੰ ਇੱਕ ਬੇਸ਼ਰਮ ਹੋ ਕੇ ਸਟੈਪ ਚੱਕਣਾ ਪਿਆ ਜਦੋਂ ਮੇਰੀ ਅੰਤ ਹੀ ਹੋ ਗਈ, ਜਦੋਂ ਸਾਨੂੰ ਸ਼ਰਮ ਫੀਲ ਹੋਣ ਲੱਗੀ। ਅਸੀਂ ਪੜ੍ਹੇ ਲਿਖੇ ਹੋ ਗਏ, ਲੋਕਾਂ ਦੇ ਕੰਮ ਅਸੀਂ ਕਰਾਉਣ ਵਾਲੇ, ਸਾਡਾ ਕੰਮ ਖੁਦ ਨਹੀਂ ਹੁੰਦਾ। ਸ਼ਰਮ ਆਉਣ ਲੱਗ ਗਈ। ਕਈ ਵਾਰ ਤਾਂ ਰੋਣ ਵਾਲਾ ਹਾਲ ਹੋ ਜਾਂਦਾ ਯਾਰ, ਸਾਨੂੰ ਦੁਨੀਆ ਹੋ ਕੀ ਜਾ ਰਿਹਾ। ਇਹ ਤਾਂ ਪੜ੍ਹਾ ਲਿਖਾ ਕੇ ਬੱਚੇ ਕੈਨੇਡਾ ਅਮਰੀਕਾ ਭੇਜੀ ਜਾਂਦੇ ਆ ਤੇ ਸਾਡੇ ਬੱਚੇ ਕਿੱਥੇ ਜਾਣਗੇ?
ਸਰ, ਮੇਰੀ ਇੱਕ ਬੇਨਤੀ, ਪਿਛਲੇ 6 ਮਹੀਨੇ ਚ ਮਾਛੀਵਾੜਾ ਮੇਰੇ ਕੋਲ ਕਦੇ ਮੈਂ ਕਿਸੇ ਬੰਦੇ ਨੂੰ ਤੰਗ ਕੀਤਾ ਹੋਵੇ, ਕਦੇ ਕਿਸੇ ਬੰਦੇ ਤੋਂ।
ਨਹੀਂ ਨਿਕਲ ਬਹੁਤ ਆਉਣੇ ਨੇ ਜੀ, ਇੱਥੇ ਬਣੇ
ਠੀਕ ਆ ਸਰ, ਮੇਰਾ ਵਾਅਦਾ ਕਿ ਜੇ ਤੁਹਾਨੂੰ ਕੋਈ ਇਹ ਬੰਦਾ ਕਹਿ ਦੇ ਕਿ ਕੰਨ ਕੋਲੇ ਅੱਜ ਤੱਕ ਕਿਸੇ ਤੋਂ 10 ਰੁਪਏ ਲੈ ਕੇ।
ਇਹ ਨਹੀਂ ਹੋ ਸਕਦੇ ਮਹਾਰਾਜ, ਇੱਕੋ ਲਖਤ 45,000 40,000 ਤੇ ਨਹੀਂ ਪਹੁੰਚ ਗਏ ਤੁਸੀਂ।
10 ਤੋਂ ਤੁਸੀਂ ਹੈਂ?
ਬਲਜੀਤ ਸਿੰਘ ਜੀ, ਬਲਜੀਤ ਸਿੰਘ।
ਤੁਸੀਂ 10 ਰੁਪਏ ਤੋਂ 25 25,000 ਤੇ ਪਹੁੰਚ ਗਏ। ਬਲਜੀਤ ਸਿੰਘ ਕਾਨੂੰਗੋ।
ਹਾਂਜੀ।
ਮੱਛੀ ਵਾਲਾ।
ਨਹੀਂ, ਹੱਡੋ ਕੋਈ ਸਾਨੂੰ ਕੋ ਹੱਡੋ ਕੋਈ।
ਹਾਂਜੀ। ਤੁਹਾਡਾ ਕੀ ਨਾਮ ਹੈ ਜੀ?
ਰਣਵਿੰਦਰ ਸਿੰਘ ਜੀ,
ਰਣਵਿੰਦਰ ਸਿੰਘ।
ਸਾਨੋ ਪ੍ਰੇਮਾ ਰਾਮ।
ਕਾਹਦੇ ਵਾਸਤੇ? ਕਾਹਦੇ ਵਾਸਤੇ? ਕਿਹੜੀ ਗੱਲ ਵਾਸਤੇ?
ਸਾਨੂੰ ਕੀ ਆ ਜੀ?
ਪ੍ਰੇਮਾ ਰਾਮ ਜੀ,
ਥੋੜਾ 60,000 ਨਾਲ ਗੁਜ਼ਾਰਾ ਨਹੀਂ ਹੁੰਦਾ?
ਹਾਂ।
ਤੁਸੀਂ ਦੱਸੋ।
ਸਾਨੋ ਪ੍ਰੇਮਾ ਰਾਮ ਜੀ,
ਗੱਲ ਤਾਂ ਹੈਗੀ ਆ, ਤੁਹਾਨੂੰ ਦੇਖ ਕੇ ਹੀ ਬਾਕੀ ਨੂੰ ਅਕਲ ਆਉਣੀ ਹੈ। ਮੈਂ ਤਾਂ ਗੱਲ ਤਾਂ ਇੱਥੇ ਗੱਲ ਕਰਦਾ ਵੀ ਸਾਰਾ ਹੀ ਮਾਹੌਲ ਇਹੋ ਜਿਹਾ
ਵਾਸੀ।
ਪਿੰਡ ਮਿਹਰਬਾਨ,
ਹੋਇਆ ਪਿਆ ਪੰਜਾਬ ਦਾ,
ਹੈਂ?
ਪਿੰਡ ਮਿਹਰਬਾਨ ਜੀ,
ਜਿਹਦਾ ਜਿੰਨਾ ਜ਼ੋਰ ਲੱਗਦਾ ਉਹਨਾਂ ਤੁਸੀਂ ਲੁੱਟਣ ਲੱਗੇ ਹੋਏ ਹੋ।
ਮਿਹਰਬਾਨ ਜੀ, ਪਿੰਡ ਮਿਹਰਬਾਨ।
ਦੱਸੋ ਬੰਦੇ, ਚਲੋ ਇਹ ਤਾਂ ਮੈਨੂੰ ਲੱਗਦਾ ਫਿਰ ਵੀ ਦੇਖਣ ਨੂੰ ਲੱਗਦਾ ਆਮ ਪਰਿਵਾਰਾਂ ਚੋਂ ਆਉਂਦੇ ਨੇ ਜਿਹੜੇ 5-5 7-700 ਦਿਹਾੜੀ ਵਾਲੇ, ਉਹ ਵੀ ਨਹੀਂ ਬਖਸ਼ਦੇ ਤੁਸੀਂ ਤਾਂ।
ਲਾਹੌਰ ਰੋਡ ਲੁਧਿਆਣਾ।
ਜਾਂ ਕੰਮ ਨਹੀਂ ਹੋਊਗਾ, ਜੇ ਕੰਮ ਹੋਊਗਾ ਤਾਂ ਪੈਸੇ ਲੈ ਕੇ ਹੋਊਗਾ। ਉੱਥੇ ਕੀ ਕਰੂੰਗੇ ਆਪਾਂ? ਸਾਡੇ ਕੋਈ ਫਰਜ਼ ਹੀ ਨਹੀਂ ਹੈਗੇ ਇਸ ਮੁਲਕ ਵਾਸਤੇ? ਜਦੋਂ ਐਡੀ ਤਨਖਾਹ ਮਿਲਦੀ ਆ, 60-62 ਹਜ਼ਾਰ ਦੀ ਤਨਖਾਹ
ਇਹਨਾਂ ਦੀ ਕਾਪੀ ਹੋਵੇ ਹੈਗੀ
ਹਾਂਜੀ,
ਮਿਲਦੀ ਆ।
ਇਹਦੀ ਕਾਪੀ ਹੋਵੇ।
ਬਿਲਕੁਲ ਇਸ ਤਰ੍ਹਾਂ ਹੀ।
ਨਹੀਂ, ਫੇਰ ਦੱਸੋ ਜੀ, ਉੱਥੇ ਕਾਹਦੀ ਮਾਫੀ ਕਾਹਦੀ ਹੈ? ਕਾਹਦੀ ਮਾਫੀ ਕਰਦੀ ਹੈ ਤੁਹਾਨੂੰ
ਅੱਛਾ, ਇਹਦੇ ਵਿੱਚ ਕੀ ਸੀਗਾ ਜੀ?
ਫਸਟ ਟਾਈਮ ਇੱਕ ਗਲਤੀ ਦਾ ਪਰਮਾਤਮਾ ਹਰ ਕੋਈ ਮਾਫ ਕਰ ਦਿੰਦਾ।
ਇਹ ਮੈਂ ਤਕਸੀਮ ਕਰਾਇਆ ਸੀ, ਵਾਰੰਟ ਪੋਜੈਸ਼ਨ ਜਾਰੀ ਕਰਾਉਣਾ ਜੀ।
ਪਰਮਾਤਮਾ ਕਰਦਾ ਨਾ, ਅਸੀਂ ਪਰਮਾਤਮਾ ਨਹੀਂ ਹੈਗੇ, ਅਸੀਂ ਬੰਦੇ ਆਮ।
ਮੈਂ ਲਿਖਾ ਦੇਣਾ,
ਹੈਂ?
ਅੰਦਰ
ਇੱਕ ਗਲਤੀ ਹੋ ਗਈ।
ਬ੍ਰਾਂਡ ਪੋਜੈਸ਼ਨ,
ਲਗਾ ਦੇਣਾ।
ਤਕਸੀਮ ਕਰਾਈ ਸੀ, ਵਾਰੰਟ ਪੋਜੈਸ਼ਨ ਦੇ ਸੀਗੇ।
ਵਾਰੰਟ ਪੋਜੈਸ਼ਨ ਕਰਾਉਣਾ ਜੀ।
ਜ਼ਮੀਨ ਤਕਸੀਮ ਕਰਾਈ ਸੀ, ਹੈਂ? ਕਿਹੜੇ ਪਿੰਡ ਦੀ ਸੀ ਜੀ?
ਹਾਂਜੀ, ਇਹ ਉਧਰ ਖੁਰਦ ਦੀ ਜੀ।
ਕਿੰਨੀ ਸੀਗੀ ਜ਼ਮੀਨ ਜੀ ਇਹ?
ਇਹ ਤੇ 15 ਕੁ ਕਨਾਲਾਂ ਮੇਰੇ ਹਿੱਸੇ, ਮੇਰੀ ਮਾਤਾ ਦੇ ਹਿੱਸੇ ਆ ਜੀ। ਉਹਦੀ ਏਜ 90 ਸਾਲ।
ਤੇ ਉਹਦਾ ਇਹਨਾਂ ਨੂੰ ਕੀ ਕਾਹਦੇ ਕੰਮ ਲਈ ਦਿੱਤੇ ਸੀ ਪੈਸੇ ਇਹ?
ਹਾਂਜੀ, ਇਹ ਸਾਨੂੰ ਤਕਸੀਮ ਕਰਾਉਣ ਦੇ, ਵਾਰੰਟ ਪੋਜੈਸ਼ਨ ਕਰਾਉਣ ਦੇ, ਉਹ 'ਚ ਪਟਵਾਰੀ ਕਾਨੂੰਗੋ ਤਹਿਸੀਲਦਾਰ ਦੇ ਸਾਈਨ ਵਗੈਰਾ ਹੁੰਦੇ ਆ, ਇਹਦੇ ਸਭ ਚੜਾਉਣੇ ਹੁੰਦੇ ਆ।
ਹੈਂ? ਹਾਂ, ਕਰਾਉਣੇ ਆ, ਕਰਾਉਣੇ ਆ। ਹਾਂ, ਕਰਾਉਣੇ ਆ, ਕਰਾਉਣੇ ਆ। ਪੰਜਾਬੀ ਕੀ ਕਹਿੰਦੇ ਪੋਜੀਸ਼ਨ ਨੂੰ ਆਪਾਂ?
ਹਾਂਜੀ, ਵਾਰੰਟ
ਵਾਰੰਟ।
ਬ੍ਰਾਂਡ ਪੋਜੈਸ਼ਨ ਨੂੰ ਕੀ ਕਹਿੰਦੇ ਆ ਜੀ?
ਪੋਜੈਸ਼ਨ।
ਪੋਜੀਸ਼ਨ ਨੂੰ ਆਪਾਂ ਪੰਜਾਬੀ ਚ ਕੀ ਕਹਿੰਦੇ ਆ?
ਕਰੰਟ ਕਬਜ਼ਾ,
ਹੈਂ?
ਕਬਜ਼ਾ।
ਕਰੰਟ ਕਬਜ਼ਾ।
ਕਬਜ਼ਾ।
ਆ ਜਾ।
ਕਰੰਟ।
ਦਖਲ।